ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਸ਼ਰਟ ਦੇ ਮੋਢੇ ਨਾਲ ਬਾਂਹ ਜੜਨੀ ਦੱਸਾਂਗੇ ਜੀ, ਵੀ ਲੇਡੀਜ਼ ਜਿਹੜੀ ਕੁੜਤੀ ਹੁੰਦੀ ਆ, ਆਪਾਂ ਉਹਦੇ ਮੋਢੇ ਨਾਲ ਬਾਂਹ ਕਿਵੇਂ ਜੜੀਏ। ਇਹ ਦੇਖੋ ਜੀ, ਇਹ ਸਾਈਡ ਸਿਲਾਈ ਦੀ ਵੀਡੀਓ ਜਦੋਂ ਮੈਂ ਪਾਈ ਸੀ, ਇਹ ਕਾਟ ਪਾਉਣੀ ਮੈਂ ਉਦੋਂ ਤੁਹਾਨੂੰ ਦੱਸਿਆ ਸੀ। ਇਹਦੇ ਨਾਲ ਜਿਹੜੀ ਆਪਾਂ ਨੀਚੇ ਸਾਈਡ ਤੋਂ ਕੱਪੜਾ ਵੱਧ ਰੱਖਦੇ ਹਾਂ ਤੇ ਪਿਛਲਾ ਪੱਲਾ ਤੇ ਨੀਚੇ ਹਟਾ ਕੇ ਜੜਦੇ ਹਾਂ, ਉਹ ਜੜਨ ਨਾਲ ਉਹਦੇ 'ਚੋਂ ਜਿਹੜਾ ਕੱਪੜਾ ਵੱਧਦਾ ਗਾ, ਆਪਾਂ ਉਹਦੀ ਕਾਟ ਪਾਈ ਹੈ ਇਹ ਮੋਢੇ 'ਚ। ਤੇ ਹੁਣ ਬਾਹਾਂ 'ਤੇ ਲੈ ਲੈਂਦੇ ਹਾਂ ਜੀ ਆਪਾਂ। ਬਾਹਾਂ ਦੀ ਕਟਿੰਗ ਦੀ ਵੀਡੀਓ ਵੀ ਮੈਂ ਪਹਿਲਾਂ ਪਾਈ ਹੋਈ ਹੈ ਜੀ। ਇਹ ਹੁਣ ਆਪਾਂ ਪਹਿਲਾਂ ਬਾਹਾਂ 'ਤੇ ਦੇਖੋ ਨਿਸ਼ਾਨ ਕਟਿੰਗ ਕੀਤੀ ਹੋਈ ਹੈ, ਮੋਢਾ ਨਾਪ ਕੇ ਵੀ ਆਪਾਂ ਕਿੰਨਾ ਮੋਢਾ ਰੱਖਣਾ, ਆਪਾਂ ਉਸ ਹਿਸਾਬ ਨਾਲ ਤੇ ਸਿਲਾਈ ਦੇ ਨਾਲ ਨਿਸ਼ਾਨ ਲਾ ਲਾਂਗੇ। ਜਦੋਂ ਸਿਲਾਈ ਦਾ ਨਿਸ਼ਾਨ ਲਾਉਣਾ, ਜਿਵੇਂ ਮੰਨ ਲਓ ਮੂਹਰੋਂ 5.5 ਇੰਚ ਹੈ ਤੇ ਮੋਢਾ ਆਪਣਾ 9 ਇੰਚ ਹੈ, ਆਪਾਂ 8.75 ਇੰਚ ਤੇ ਇੰਚੀ ਟੇਪ ਰੱਖ ਕੇ ਸਿੱਧੀ ਲਾਈਨ ਲਾਉਣੀ ਹੈ। ਜਦੋਂ ਆਪਾਂ 8.75 ਇੰਚ ਤੋਂ ਲਾਵਾਂਗੇ, ਜਿੱਥੋਂ ਆਪਣੀ ਬਾਂਹ ਦੇ ਵਿੱਚ ਨੀਚੇ ਆਪਾਂ ਕਹਿੰਦੇ ਹਾਂ ਵੀ ਜ਼ਿਆਦਾ ਖੁੱਲ੍ਹੀ ਜਿਹੀ ਹੋ ਗਈ, ਉਹਦੇ ਨਾਲ ਇਹ ਨਹੀਂ ਹੁੰਦੀ, ਵਧੀਆ ਸ਼ੇਪ 'ਚ ਬਾਜੂ ਦੀ ਜਿਹੜੀ ਆਪਣੀ ਸਿਲਾਈ ਲੱਗ ਜਾਂਦੀ ਹੈ। ਬਿਲਕੁਲ ਜਦੋਂ 4 ਇੰਚ ਰਹਿ ਜਾਂਦੀ ਹੈਗੀ ਮੋਢੇ ਕੋਲੋਂ ਸਿਲਾਈ, ਆਪਾਂ ਉੱਥੋਂ ਸ਼ੇਪ ਦੇ ਦੇਣੀ ਹੈ ਫਿਰ ਜਿੱਥੇ ਜਿੰਨਾ ਆਪਣਾ ਮੋਢਾ ਰੱਖਣਾ ਗਾ। ਇਹ ਦੇਖੋ, ਹੁਣ ਇਹ ਸਿਲਾਈ ਬਿਲਕੁਲ ਸ਼ੇਪ 'ਚ ਆ ਗਈ ਜੀ, ਕੋਈ ਸ਼ੇਪਰ ਫੱਟੀ ਨਹੀਂ ਮੈਂ ਲਈ। ਆਪਾਂ ਮੋਢੇ ਦੇ ਬਾਜੂ ਦੇ ਜਿਹੜੇ ਉੱਪਰ ਕਿਨਾਰੇ ਤੇ ਕੱਟ ਲਾ ਲਾਂਗੇ ਜੀ, ਜਿੱਥੋਂ ਆਪਣਾ ਵੀ ਸੈਂਟਰ ਆਉਂਦਾ ਬਾਜੂ ਦੇ ਸਿਲਾਈ ਦਾ, ਮੋਢਿਆਂ ਵਾਲੀ ਸਿਲਾਈ ਜਿੱਥੇ ਲਿਆਉਣੀ ਹੈਗੀ। ਇਹ ਹੁਣ ਆਪਣੀ ਸ਼ਰਟ ਆ ਗਈ ਜੀ। ਦੇਖੋ, ਤੁਸੀਂ ਦੇਖ ਸਕਦੇ ਹੋ, ਜਦੋਂ ਆਪਾਂ ਸ਼ਰਟ ਨੂੰ ਐ ਚੰਗੀ ਤਰ੍ਹਾਂ ਵਿਛਾਉਂਦੇ ਹਾਂ, ਜਿਹੜਾ ਇਹ ਇੰਨਾ ਕੱਪੜਾ ਪਿਛਲਾ ਵੱਧ ਹੋ ਗਿਆ ਆਪਣੇ ਕੋਲ, ਇਹ ਤਾਂ ਵੱਧ ਹੋਇਆ ਜੀ ਜਦੋਂ ਆਪਾਂ ਪਲੇਟਾਂ ਪਾਈਆਂ ਨੇ, ਆਪਾਂ ਨੇ ਜਦੋਂ ਸਾਈਡ ਸਿਲਾਈ ਲਾਈ ਹੈਗੀ, ਆਪਣਾ ਜਿਹੜਾ ਫਰੰਟ ਗਲਾ ਉਹ ਅੱਗੇ ਨੂੰ ਆ ਗਿਆ, ਪਿਛਲਾ ਗਲਾ ਵੀ ਅੱਗੇ ਨੂੰ ਆ ਗਿਆ। ਇਹਦੇ ਨਾਲ ਜਿਹੜਾ ਆਪਣੇ ਗਲਾ ਪਿੱਛੇ ਨੂੰ ਜਾਂਦਾ, ਉਹ ਨਹੀਂ ਜਾਂਦਾ ਹੈਗਾ। ਦੇਖੋ, ਤੁਸੀਂ ਦੇਖ ਸਕਦੇ ਹੋ, ਮੈਂ ਪੱਲੇ ਇਕਸਾਰ ਕਟਿੰਗ ਕੀਤੇ ਸੀ ਤਾਂ ਵੀ ਪਿਛਲਾ ਪੱਲਾ ਵੱਧ ਗਿਆ, ਕਿਉਂਕਿ ਇਹ ਤਾਂ ਵਧਿਆ ਜੀ, ਇਹਦੇ ਵਿੱਚ ਪਲੇਟਾਂ ਪਈਆਂ ਨੇ ਫਰੰਟ ਪੱਲੇ 'ਚ, ਇਹ ਪੱਲਾ ਛੋਟਾ ਹੋ ਗਿਆ ਇਸ ਨਾਲ। ਤੁਸੀਂ ਇਸ ਕਰਕੇ ਮੈਂ ਪੱਲੇ ਦੋਨੋਂ ਇਕਸਾਰ ਕੱਟਦੀ ਹੁੰਦੀ ਹਾਂ ਜੀ। ਹੁਣ ਇਹ ਜਿਹੜੀ ਬਾਜੂ ਹੈ, ਇਹ ਉੱਧਰਲੀ ਹੈਗੀ, ਕਿਉਂਕਿ ਆਪਾਂ ਨੂੰ ਜਦੋਂ ਐਵੇਂ ਰੱਖਾਂਗੇ ਬਾਜੂ ਇਸ ਤਰੀਕੇ ਨਾਲ, ਆਪਾਂ ਨੂੰ ਆਪਣੇ ਆਪ ਹੀ ਪਤਾ ਲੱਗ ਜੂ ਵੀ ਇਹ ਕਿਹੜੀ ਸਾਈਡ ਦੀ ਹੈ। ਦੇਖੋ, ਹੁਣ ਇਹ ਇੱਧਰਲੀ ਸਾਈਡ ਦੀ ਬਾਜੂ ਹੈਗੀ, ਇਹਨੂੰ ਤੁਸੀਂ ਦੇਖ ਸਕਦੇ ਹੋ, ਜਿੱਥੇ ਤੱਕ ਮੋਢੇ ਦੀ ਵੀ ਸਿਲਾਈ ਤੋਂ ਅੱਗੇ ਕੱਪੜਾ ਰੱਖਿਆ ਹੋਇਆ, ਉੱਥੇ ਤੱਕ ਆਪਣਾ ਪਿਛਲਾ ਪੱਲਾ ਵੱਧ ਕੇ ਜਿਹੜਾ ਚਲਿਆ ਗਿਆ। ਹੁਣ ਆਪਾਂ ਮੋਢਾ ਵੀ ਐਵੇਂ ਨਾਪਣਾ। ਦੇਖੋ, ਆਪਾਂ ਇਹਦੇ ਨਾਲ ਐਵੇਂ ਧਰ ਕੇ ਆਈਡੀਆ ਜਿਹਾ ਲਾ ਲਾਂਗੇ ਵੀ ਆਪਣੇ ਨਿਸ਼ਾਨ ਜਿੱਥੇ ਆਪਾਂ ਸਿਲਾਈ ਲਾਵਾਂਗੇ ਸਹੀ ਹੈ, ਆਪਣਾ ਮੋਢਾ ਵੱਡਾ ਛੋਟਾ ਤਾਂ ਨਹੀਂ ਹੈਗਾ।
ਇਸ ਹਿਸਾਬ ਨਾਲ ਤੁਸੀਂ ਮੋਢਾ ਮਿਣ ਸਕਦੇ ਹੋਗੇ ਵੀ ਆਪਣਾ ਮੋਢਾ, ਵੀ ਜਿਹੜੀ ਬਾਜੂ ਦਾ ਮੋਢਾ ਗਾ ਤੇ ਸ਼ਰਟ ਦਾ ਵੀ ਇਹ ਸਹੀ ਨੇ, ਇਹ ਦੇਖ ਸਕਦੇ ਹੋ ਜੀ। ਪਰ ਤੁਸੀਂ ਜਦੋਂ ਵੀ ਆਪਾਂ ਨੇ ਇਹ ਮਿਣਨਾ ਗਾ, ਤੁਸੀਂ ਦੇਖ ਸਕਦੇ ਹੋ ਮੈਂ ਵਿੱਚ ਜਿਹੜੇ ਕੱਪੜਾ ਸਿਲਾਈ ਤੋਂ ਵੱਧ ਆਇਆ ਸੀਗਾ, ਦੇਖੋ ਜਿੰਨਾ ਪਿੱਛੇ ਗਿਆ ਉਹ ਵੀ ਮਿਣ ਲਿਆ ਵਿੱਚ, ਜਿੰਨੀ ਥੋੜ੍ਹਾ ਜਿਹਾ ਵਧਾ ਕੇ ਰੱਖਿਆ ਹੋਇਆ ਗਾ ਵੀ ਜਿਵੇਂ 2-3 ਸੂਤ ਭਰ ਵੀ ਅੱਧੇ ਚੋਂ ਅੱਧਾ ਇੰਚ ਉਹ ਵਧਾ ਕੇ ਮੈਂ ਤਾਂ ਰੱਖਿਆ ਜੀ, ਕਿਉਂਕਿ ਜਿਹੜੀ ਆਪਣਾ ਫਰੰਟ ਪੱਲਾ ਹੁੰਦਾ ਗਾ ਉਹਦੀ ਜਿਹੜੀ ਕਾਟ ਹੁੰਦੀ ਹੈ ਬਹੁਤ ਜ਼ਿਆਦਾ ਅੱਗੇ ਨੂੰ ਹੁੰਦੀ ਹੈਗੀ। ਇਸ ਕਰਕੇ ਆਪਣੀ ਜੇ ਆਪਾਂ ਬਰਾਬਰ ਰੱਖ ਕੇ ਬਾਜੂ ਤਾਂ ਫਿਰ ਛੋਟੇ ਰਹਿ ਜੂਗਾ ਇਹਦਾ ਮੋਢਾ, ਤਾਂ ਇਸ ਕਰਕੇ ਮੈਂ ਵੱਧ ਰੱਖਿਆ ਜੀ। ਫਿਰ ਆਪਾਂ ਨੂੰ ਨਹੀਂ, ਜੇ ਆਪਾਂ ਐਵੇਂ ਜੜਨ ਲੱਗੇ ਫਿਰ ਆਪਾਂ ਜਿਹੜੀ ਬਾਂਹ ਗੀ ਉਹਨੂੰ ਖਿੱਚਾਂਗੇ, ਇਸ ਕਰਕੇ ਉਹਦੇ ਵਿੱਚ ਵੱਟ ਪੈਣਗੇ। ਇਹ ਗਲਤੀ ਤੁਸੀਂ ਕਦੇ ਨਾ ਕਰਿਆ ਕਰੋ ਜੀ। ਹੁਣ ਦੇਖੋ ਆਪਾਂ ਇੱਕ ਵਾਰੀ ਫੇਰ ਚੰਗੀ ਤਰ੍ਹਾਂ ਸਿਲਾਈ ਲਾਉਣ ਤੋਂ ਬਾਅਦ ਇਹਨੂੰ ਦੇਖ ਲਾਂਗੇ ਵੀ ਆਪਣੀ ਬਾਜੂ ਸਹੀ ਹੈ। ਤੁਸੀਂ ਦੇਖ ਸਕਦੇ ਹੋ ਵੀ ਪੁੱਠੀ ਸ਼ਰਟ ਸੀ, ਪੁੱਠੀ ਉਹ ਬਾਜੂ ਸੀ, ਇਹਨਾਂ ਦੇ ਦੋਨਾਂ ਦੇ ਵੀ ਮੋਢੇ ਜਿਹੜੇ ਮੂਹਰੇ ਆਪਾਂ ਕਾਟ ਪਾਈ ਹੋਈ ਸੀ ਉਹ ਫਰੰਟ ਤੇ ਆ ਰਹੀ ਸੀ। ਹੁਣ ਆਪਾਂ ਨੇ ਇਸੇ ਸਾਈਡ ਤੇ ਰੱਖ ਕੇ ਇਸੇ ਬਾਜੂ ਨੂੰ ਪੁੱਠਾ ਕਰਨਾ, ਦੂਸਰੀ ਬਾਜੂ ਨਹੀਂ ਹਜੇ ਆਪਾਂ ਨੇ ਛੇੜਨੀ ਹੈਗੀ। ਇਹਨੂੰ ਪੁੱਠਾ ਕਰਕੇ ਆਪਾਂ ਸ਼ਰਟ ਦੇ ਅੰਦਰ ਪਾ ਲਾਂਗੇ ਜੀ, ਜਿਵੇਂ ਵੀ ਅੰਦਰਲੀ ਸਾਈਡ ਚਲੀ ਜਾਵੇ ਇਹ। ਹੁਣ ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਆਪਣੀ ਫਿਟਿੰਗ ਵਾਲੀ ਸਿਲਾਈ ਹੈ ਤੇ ਬਾਜੂ ਦੀ ਸਿਲਾਈ ਹੈ, ਇਹਦੇ ਵਿੱਚ ਤੁਸੀਂ ਇੱਕ ਜਿਵੇਂ ਸੂਤ ਭਰ ਬਿਲਕੁਲ ਸਿਲਾਈ ਨਾਲ ਸਿਲਾਈ ਨਹੀਂ ਮਿਲਣੀ ਹੈਗੀ, ਇਹਦਾ ਸੂਤ ਭਰ ਇੱਧਰ ਉੱਧਰ ਰੱਖ ਕੇ ਉਹ ਕਰ ਲਿਓ, ਚਾਹੇ ਤੁਸੀਂ ਪਿੱਛੇ ਕਰ ਦਿਓ ਥੋੜ੍ਹੀ ਜਿਹੀ, ਚਾਹੇ ਅੱਗੇ ਕਰ ਦਿਓ, ਪਰ ਸਿਲਾਈ ਨਾਲ ਬਿਲਕੁਲ ਸਿਲਾਈ ਨਾ ਜਿਵੇਂ ਰੱਖਿਓ। ਇਹ ਦੇਖੋ ਤੁਸੀਂ ਦੇਖ ਸਕਦੇ ਹੋ ਬਿਲਕੁਲ ਨਹੁੰ ਜਿੰਨਾ ਕੁ ਮੈਂ ਫਰਕ ਰੱਖਿਆ ਗਾ। ਹੁਣ ਜਿਹੜੀਆਂ ਆਪਾਂ ਨੇ ਬਾਜੂ ਹੈਗੀ ਇਹ ਅੰਦਰ ਹੋਣੀ ਚਾਹੀਦੀ ਹੈ, ਸ਼ਰਟ ਵਾਲਾ ਪਾਸਾ ਜਿਹੜਾ ਕੁੜਤੀ ਵਾਲਾ ਪਾਸਾ ਜੀ ਉਹਦਾ ਮੋਢਾ ਉੱਪਰ ਰੱਖ ਕੇ ਉੱਪਰ ਰੱਖਣਾ ਇਹ ਸਿਲਾਈ ਵਾਲੇ ਪਾਸੇ। ਇਹ ਦੇਖ ਸਕਦੇ ਹੋ ਤੁਸੀਂ ਮੈਂ ਮਸ਼ੀਨ ਉੱਪਰ ਰੱਖ ਰਹੀ ਹਾਂ ਨਾ, ਫਿਰ ਇਸ ਤਰੀਕੇ ਨਾਲ ਆਪਾਂ ਇਹਦੀ ਸਿਲਾਈ ਲਾਵਾਂਗੇ। ਕਈ ਆਪਾਂ ਕੀ ਕਰਦੇ ਆ ਨਾ, ਬਾਜੂ ਵਾਲੀ ਸਾਈਡ ਉੱਪਰ ਰੱਖ ਲੈਂਦੇ ਹਾਂ, ਉਹਦੇ ਨਾਲ ਜਿਹੜੀ ਆਪਣਾ ਬਾਜੂ ਦਾ ਕੱਪੜਾ ਗਾ ਉਹ ਸ਼ਰਟ ਵਾਲੀ ਸਾਈਡ ਚਲਾ ਜਾਂਦਾ, ਜਿਹੜੀ ਸਿਲਾਈ 'ਚ ਕੱਪੜਾ ਆਇਆ ਹੁੰਦਾ ਉਹਦੇ ਨਾਲ ਉਹ ਬਾਜੂ ਅੰਦਰ ਨੂੰ ਡੂੰਘ ਜਿਹਾ ਮਾਰਨ ਲੱਗ ਜਾਂਦੀਆਂ ਨੇ। ਮੈਂ ਤੁਹਾਨੂੰ ਬਿਲਕੁਲ ਦੇਸੀ ਤਰੀਕਾ ਦੱਸ ਰਹੀ ਹਾਂ, ਜਿਵੇਂ ਪੁਰਾਣੇ ਜ਼ਮਾਨੇ 'ਚ ਆਪਾਂ ਮਿਣ ਕੇ ਐਵੇਂ ਰੱਖਦੇ ਸੀਗੇ। ਕੋਈ ਤੁਹਾਨੂੰ ਜ਼ਰੂਰਤ ਨਹੀਂ ਹੈਗੀ ਜੀ ਹੋਰ ਚੀਜ਼ ਤੋਂ ਕਿਸੇ ਤੋਂ ਨਾਪਣ ਦੀ, ਤੁਸੀਂ ਬਸ ਆਈਡੀਆ ਲਾਓ ਤੁਹਾਡਾ ਕਟਿੰਗ ਕੀਤਾ ਹੋਇਆ ਮੋਢਾ ਤੇ ਬਾਜੂ ਦਾ ਮੋਢਾ ਜਿਹੜਾ ਕੋਈ ਘੱਟ ਵੱਧ ਹੈ ਛਾਂਟੀ ਪਾ ਦਿਓ, ਜੇ ਬਾਂਹ ਦਾ ਮੋਢਾ ਘੱਟਦਾ ਤਾਂ ਥੋੜ੍ਹਾ ਜਿਹਾ ਵਧਾ ਲਓ, ਕੋਈ ਚੱਕਰ ਨਹੀਂ ਉਹਦਾ। 19-21 ਦਾ ਦੇਖੋ ਸੂਤ ਭਰ ਦਾ ਕੋਈ ਫਰਕ ਨਹੀਂ ਹੁੰਦਾ, ਜੇ ਆਪਾਂ ਵਧਾ ਲਾਂਗੇ ਤਾਂ ਵੀ ਉਹਦੇ ਨਾਲ ਆਪਣਾ ਨਾਪ ਕੋਈ ਜ਼ਿਆਦਾ ਨਹੀਂ ਹੋਣ ਲੱਗਿਆ। ਹੁਣ ਤੁਸੀਂ ਦੇਖ ਸਕਦੇ ਹੋ ਮੈਂ ਸਿਲਾਈ ਲਾ ਰਹੀ ਹਾਂ ਜੀ। ਇਹ ਤੁਸੀਂ ਹੁਣ ਜਿਵੇਂ ਆਪਣਾ ਜਿਹੜਾ ਮੈਂ ਬਾਜੂ ਦੇ ਸੈਂਟਰ 'ਚ ਕੱਟ ਲਾਇਆ ਸੀ, ਇਹ ਜਿਹੜਾ ਕੱਟ ਹੈ ਇਹ ਆਪਣਾ ਆਉਣਾ ਚਾਹੀਦਾ ਜੀ, ਜਿਹੜੀ ਆਪਣੀ ਮੋਢੇ ਵਾਲੀ ਸਿਲਾਈ ਹੁੰਦੀ ਹੈਗੀ ਇੱਥੇ ਆਉਣਾ ਚਾਹੀਦਾ ਗਾ ਇਹ ਕੱਟ।
ਇਹਨੂੰ ਨਾ ਤੁਸੀਂ ਖਿੱਚਿਓ, ਬਸ ਤੁਸੀਂ ਹਲਕਾ ਹਲਕਾ ਇਹਨੂੰ ਨਾਲ ਮਿਲਾਉਂਦੇ ਜਾਇਓ ਕੱਪੜੇ ਨੂੰ ਤੇ ਸਿਲਾਈ ਲਾਉਂਦੇ ਜਾਇਓ। ਤੁਸੀਂ ਨਾ ਤਾਂ ਸ਼ਰਟ ਦਾ ਜਿਹੜਾ ਵੀ ਪੱਲਾ ਗਾ ਉਹ ਖਿੱਚਣਾ ਗਾ, ਨਾ ਤੁਸੀਂ ਬਾਜੂ ਵਾਲਾ ਨੀਚੋਂ ਕੱਪੜਾ ਖਿੱਚਣਾ ਗਾ। ਇਹਨਾਂ ਨੂੰ ਇਕਸਾਰ ਰੱਖ ਕੇ ਤੁਸੀਂ ਸਿਲਾਈ ਲਾ ਦਿਓ। ਜੇਕਰ ਤੁਸੀਂ ਇੱਕ ਕੱਪੜੇ ਨੂੰ ਖਿੱਚ ਪਾ ਲਈ ਤਾਂ ਤੁਹਾਡੀ ਬਾਜੂ ਦੇ ਵਿੱਚ ਝੋਲ ਆਉਣੀ ਸ਼ੁਰੂ ਹੋ ਜੂਗੀ। ਇੱਕ ਤੁਸੀਂ ਦੇਖ ਸਕਦੇ ਹੋ, ਜਿਵੇਂ ਹੁਣ ਮੈਂ ਅੱਧਾ ਇੰਚ ਦੀ ਸਿਲਾਈ ਲਾ ਰਹੀ ਹੈਗੀ, ਇੰਨੀ ਕੁ ਜ਼ਿਆਦਾ ਜ਼ਿਆਦਾ ਕੱਪੜਾ ਵੀ ਨਾ ਰੱਖ ਕੇ ਸਿਲਾਈ ਲਾਇਆ ਕਰੋ, ਬਿਲਕੁਲ ਕਿਨਾਰੇ 'ਤੇ ਵੀ ਨਾ ਲਾਇਆ ਕਰੋ। ਜਦੋਂ ਆਪਾਂ ਆ ਜਾਂਦੇ ਹਾਂ ਜੀ ਮੋਢੇ 'ਤੇ, ਮੋਢੇ ਦੀ ਸਿਲਾਈ ਨੂੰ ਥੋੜ੍ਹਾ ਜਿਹਾ ਐਵੇਂ ਆਪਣੇ ਵੱਲ ਗਲੇ ਵੱਲ ਖਿੱਚ ਲਓ। ਉਹਦੇ ਨਾਲ ਜਿਹੜੀ ਆਪਣੀ ਬਾਂਹ ਦੇ ਵਿੱਚ ਝੋਲ ਨਹੀਂ ਪੈਂਦੀ, ਵੀ ਸਿਲਾਈ ਨੂੰ ਖਿੱਚ ਨਹੀਂ ਪੈਂਦੀ ਮੋਢੇ ਵਾਲੀ ਨੂੰ। ਆਪਾਂ ਲੂਜ਼ ਛੱਡ ਦਾਂਗੇ ਉੱਥੋਂ ਕੱਪੜਾ ਜਿਹੜਾ ਸਿਲਾਈ 'ਚ ਮਾਰਜਨ ਰੱਖਿਆ ਹੁੰਦਾ ਹੈਗਾ। ਐਵੇਂ ਹੀ ਆਪਾਂ ਬੈਕ ਸਾਈਡ ਨੂੰ ਨਾਲ ਮਿਲਾ ਕੇ ਸਿਲਾਈ ਲਾਉਂਦੇ ਜਾਵਾਂਗੇ ਜੀ। ਤੁਸੀਂ ਇਸ ਤਰੀਕੇ ਨਾਲ ਬਾਜੂ ਜੜਿਆ ਕਰੋ। ਦੇਖੋ, ਕੋਈ ਔਖਾ ਤਰੀਕਾ ਨਹੀਂ ਹੈਗਾ। ਮੈਂ ਪਹਿਲਾਂ ਤੁਹਾਨੂੰ ਨਾਪਣਾ ਵੀ ਦੱਸਤਾ ਵੀ ਤੁਸੀਂ ਇਸ ਤਰੀਕੇ ਨਾਲ ਨਾਪ ਸਕਦੇ ਹੋ, ਇਸ ਤਰੀਕੇ ਨਾਲ ਤੁਸੀਂ ਸਿਲਾਈ ਲਾਉਣੀ ਹੈ। ਇੱਕ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਵੀ ਕਰ ਦਿਆ ਕਰੋ ਤਾਂ ਕਿ ਮੇਰੀ ਕਿਸੇ ਭੈਣ ਦੇ ਕੰਮ ਆ ਸਕੇ ਵੀਡੀਓ, ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਲੱਗੀ। ਇੱਥੋਂ ਦੇਖੋ, ਜਦੋਂ ਆਪਾਂ ਜਿੱਥੋਂ ਸਟਾਰਟ ਕਰਿਆ ਸੀ ਉੱਥੇ ਹੀ ਬੰਦ ਨਾ ਕਰਿਓ, ਦੂਸਰੀ ਸਾਈਡ ਚੜਾਓ ਕਰਕੇ ਬੰਦ ਕਰਿਓ। ਇੱਥੋਂ ਆਪਣੀ ਡਬਲ ਹੋ ਜਾਂਦੀ ਹੈ ਨਾ ਸਿਲਾਈ, ਫਿਰ ਉਧੜਦੀ ਨਹੀਂ ਹੈਗੀ। ਹੁਣ ਤੁਸੀਂ ਦੇਖ ਸਕਦੇ ਹੋ, ਜਿਹੜਾ ਮੇਰਾ ਸਿਲਾਈ ਵਾਲਾ ਕੱਪੜਾ ਮਾਰਜਨ ਵਿੱਚ ਰੱਖਿਆ ਹੋਇਆ ਸੀ, ਇਹ ਬਾਜੂ ਵਾਲੀ ਸਾਈਡ ਜਾਣਾ ਚਾਹੀਦਾ, ਇਹ ਸ਼ਰਟ ਵਾਲੀ ਸਾਈਡ ਨਹੀਂ ਪਲਟਣਾ ਹੈਗਾ। ਇਹਦੇ ਨਾਲ ਜਿਹੜੀ ਕੀ ਹੈ, ਜਿਹੜੀ ਤੁਹਾਡੀ ਬਾਜੂ ਹੈ ਉਹਦਾ ਸ਼ੇਪ ਬਾਹਰੋਂ ਬਹੁਤ ਸੋਹਣੀ ਬਣੂਗੀ। ਜੇ ਤੁਸੀਂ ਅੰਦਰ ਨੂੰ ਲੈ ਆਏ ਨੇ ਤਾਂ ਫਿਰ ਤੁਹਾਡੀ ਸ਼ਰਟ ਵਾਲਾ ਪੱਲਾ ਉੱਪਰ ਨੂੰ ਵਧਿਆ ਦਿਸੀ ਜਾਊਗਾ। ਪਰਫੈਕਟ ਤਰੀਕਾ ਇਹੀ ਹੈ ਜੀ ਬਾਜੂ ਜੜਨ ਦਾ। ਦੇਖੋ, ਤੁਸੀਂ ਦੇਖ ਸਕਦੇ ਹੋ, ਕੋਈ ਇਹਦੇ ਵਿੱਚ ਝੋਲ ਨਹੀਂ ਪਈ ਜੀ। ਜਦੋਂ ਆਪਾਂ ਪ੍ਰੈਸ ਕਰਤੀ, ਪ੍ਰੈਸ ਵੀ ਆਪਾਂ ਅੰਦਰਲੀ ਸਾਈਡ ਪਹਿਲਾਂ ਲਾਉਂਦੇ ਹੁੰਦੇ ਹਾਂ, ਬਾਅਦ 'ਚੋਂ ਬਾਹਰਲੀ ਸਾਈਡ ਪ੍ਰੈਸ ਕਰਦੀ ਹਾਂ ਮੈਂ। ਫਿਰ ਦੇਖੋ ਕਿੰਨੀ ਸੋਹਣੀ ਬਾਜੂ ਆਪਣੀ ਵਧੀਆ ਫਿਨਿਸ਼ਿੰਗ ਨਾਲ ਜੜੀ ਗਈ ਹੈ। ਤੁਸੀਂ ਇਸ ਤਰੀਕੇ ਨਾਲ ਬਾਜੂ ਜੜਿਆ ਕਰੋ, ਕੋਈ ਔਖਾ ਤਰੀਕਾ ਨਹੀਂ ਜੀ, ਵਾਰ-ਵਾਰ ਉਧੇੜਨ ਦਾ ਝੰਜਟ ਨਹੀਂ ਹੈਗਾ। ਕਈ ਵਾਰੀ ਇਹ ਹੁੰਦਾ ਵੀ ਥੋੜ੍ਹਾ ਜਿਹਾ ਕੱਪੜਾ ਸ਼ਰਟ ਦਾ ਵੱਧ ਗਿਆ, ਕਦੇ ਬਾਜੂ ਦਾ ਵੱਧ ਗਿਆ, ਫਿਰ ਆਪਾਂ ਉਧੇੜਦੇ ਫਿਰੀ ਜਾਂਦੇ ਹਾਂ। ਇਸ ਤੋਂ ਚੰਗਾ ਆਪਾਂ ਪਹਿਲਾਂ ਹੀ ਨਾਪ ਲਈਏ। ਤੁਹਾਡੇ ਮੋਢੇ ਦੇ ਵਿੱਚ ਜੜਨ ਦੇ ਵਿੱਚ ਕੋਈ ਝੋਲ ਨਹੀਂ ਪਊਗੀ। ਬਾਕੀ ਕਾਟਨ ਦੇ ਕੱਪੜੇ 'ਤੇ ਤਾਂ ਊਈਂ ਬਹੁਤ ਜ਼ਿਆਦਾ ਵੀ ਸਫਾਈ ਆਉਂਦੀ ਹੈ ਜਦੋਂ ਆਪਾਂ ਕੋਈ ਵੀ ਸਿਲਾਈ ਲਾਉਂਦੇ ਹਾਂ। ਇਹ ਤੁਸੀਂ ਚਾਹੇ ਲਾਈਨਿੰਗ ਵਾਲੀ ਬਾਜੂ ਹੈ, ਚਾਹੇ ਸਿੰਪਲ ਹੈ, ਇਸੇ ਤਰੀਕੇ ਨਾਲ ਜੜਿਆ ਕਰੋ ਜੀ। ਧੰਨਵਾਦ ਜੀ।